ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਲੈ ਕੇ ਆਏ ਹਾਂ ਆਪਣੀ ਨਵੀਂ ਰੈਸਪੀ ਮਟਨ ਮਸਾਲਾ, ਦੇਸੀ ਤਰੀਕੇ ਨਾਲ ਮਟਨ ਮਸਾਲਾ। ਸਫਾਈ ਕਰ ਲਈ ਇਹਦੀ ਤੇ ਹੁਣ ਇਹਨੂੰ ਬੋਇਲ ਕਰਾਂਗੇ। ਬੋਇਲ ਕਰਕੇ ਫਿਰ ਆਪਾਂ ਇਹਨੂੰ ਯੂਜ਼ ਕਰਾਂਗੇ। ਇਹਦੇ ਨਾਲ ਫਿਰ ਇਹਦੀ ਸਮੈਲ ਵੀ ਵਿੱਚੋਂ ਜਿਹੜੀ ਆਉਂਦੀ ਆ ਉੱਡ ਜਾਂਦੀ ਹੈ। ਤੇ ਜਿਹੜਾ ਬੋਇਲ ਕਰਾਂਗੇ ਉਹ 'ਚ ਥੋੜ੍ਹਾ ਹਲਦੀ ਹਲਦੀ ਤੇ ਨਮਕ ਪਾ ਕੇ ਬੋਇਲ ਕਰਨਾ। ਤੇ ਇਹ ਸਾਡੇ ਹੈਗੇ ਆ ਖੜੇ ਮਸਾਲੇ। ਇਹ 'ਚ ਇੱਕ ਚਮਚ ਵੱਡਾ ਧਨੀਆ, ਜੀਰਾ ਇੱਕ ਚਮਚ, ਮਿੱਠੀ ਸੌਂਫ ਇੱਕ ਚਮਚ, ਮੇਥੀ ਅੱਧਾ ਚਮਚ, ਪੰਜ ਛੇ ਲੌਂਗ, ਛੋਟੀ ਇਲਾਇਚੀ ਚਾਰ ਦਾਣੇ ਤੇ ਅਜਵਾਇਣ ਅੱਧਾ ਚਮਚ। ਤੇ ਕਰੀਬ ਮੀਡੀਅਮ ਸਾਈਜ਼ ਦੇ ਪਿਆਜ਼ ਅਸੀਂ ਕੱਟ ਲਏ। ਇਹ ਅਸੀਂ ਕਰੀਬ ਕਰੀਬ ਤਿੰਨ ਸੌ ਦੇ ਤਿੰਨ ਸੌ ਗ੍ਰਾਮ ਦੇ ਕਰੀਬ ਸੀਗਾ ਇਹ ਟੋਟਲ ਪਿਆਜ਼। ਅਸੀਂ ਉਹ ਕੱਟ ਲਿਆ, ਬਰੀਕ ਬਰੀਕ ਕੱਟ ਲਿਆ। ਤੇ ਲਸਣ ਤੇ ਅਦਰਕ ਇਹ ਛਿੱਲ ਲਿਆ, ਇਹਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ। ਸਭ ਤੋਂ ਪਹਿਲਾਂ ਆਪਾਂ ਖੜੇ ਮਸਾਲਿਆਂ ਨੂੰ ਥੋੜ੍ਹੀ ਹੀਟ ਲਵਾ ਕੇ ਤਵੇ ਤੇ ਭੁੰਨ ਕੇ ਫਿਰ ਗ੍ਰਾਈਂਡ ਕਰਾਂਗੇ। ਮਸਾਲੇ ਆਪਾਂ ਭੁੰਨ ਲਏ ਆ ਤੇ ਹੁਣ ਇਹਨੂੰ ਆਪਾਂ ਮਸ਼ੀਨ 'ਚ ਪੀਸਾਂਗੇ ਬਰੀਕ, ਜ਼ਿਆਦਾ ਬਰੀਕ ਨਹੀਂ, ਦਰੜ ਦਰੜੇ ਪੀਸਣੇ ਆ। ਕੋਈ ਨਹੀਂ। ਤੜਕੇ ਵਾਸਤੇ ਤੇਲ ਪਾ ਲਿਆ ਆਪਾਂ। ਤੇਲ ਆਪਾਂ ਕਰੀਬ ਤਿੰਨ ਟੇਬਲ ਸਪੂਨ ਪਾਏ ਆ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਥੋੜਾ ਥੋੜਾ ਜੀਰਾ ਪਾਵਾਂਗੇ, ਕਿਉਂਕਿ ਆਪਾਂ ਫਿਰ ਜਿਹੜਾ ਮਸਾਲਾ ਪੀਸਣਾ ਆ ਉਹਦੇ ਵਿੱਚ ਵੀ ਜੀਰਾ ਆਪਾਂ ਪਹਿਲਾਂ ਪਾ ਚੁੱਕੇ ਹਾਂ। ਤੇਜ਼ ਪੱਤਾ। ਹੁਣ ਆਪਣਾ ਆ ਗਿਆ ਜਿਹੜਾ ਲਸਣ ਤੇ ਅਦਰਕ ਆਪਾਂ ਕੀਤਾ ਸੀ, ਉਹ ਪਾਵਾਂਗੇ। ਹੁਣ ਆਪਾਂ ਪਿਆਜ਼ ਪਾਵਾਂਗੇ। ਦੋਸਤੋ, ਅਸੀਂ ਪਿਆਜ਼ ਮੋਟਾ ਮੋਟਾ ਕੱਟ ਲਿਆ, ਇਸ ਕਰਕੇ ਕੱਟਿਆ ਕਿਉਂਕਿ ਸਾਡੇ ਕੋਲ ਉਹਨੂੰ ਗ੍ਰਾਈਂਡ ਕਰਨ ਵਾਸਤੇ ਹੈਗਾ ਸਮਾਨ। ਤੇ ਤੁਹਾਡੇ ਕੋਲ ਜੇ ਨਹੀਂ ਹੈਗਾ ਸਾਧਨ ਤੇ ਤੁਸੀਂ ਹੱਥਾਂ ਵਾਲੀ ਜਿਹੜੀ ਗ੍ਰਾਈਂਡਰ ਹੁੰਦੀ ਹੈ ਉਹਨਾਂ ਪਿਆਜ਼ ਕਰ ਲਓ। ਪਿਆਜ਼ ਆਪਾਂ ਨੂੰ ਬਰੀਕ ਚਾਹੀਦਾ। ਹੁਣ ਆਪਾਂ ਜਿੰਨਾ ਨਮਕ ਪਾਉਂਦੇ ਆ, ਅਸੀਂ ਡੇਢ ਚਮਚ ਪਾਉਂਦੇ ਹੁੰਦੇ ਆ।
ਅਸੀਂ ਇਹਦੇ ਵਿੱਚ ਉਹੀ ਡੇਢ ਚਮਚ ਜਿਹੜਾ ਨਮਕ ਦਾ ਪਾ ਲਵਾਂਗੇ। ਤੁਸੀਂ ਆਪਣੇ ਟੇਸਟ ਮੁਤਾਬਕ ਵੱਧ ਜਾਂ ਘੱਟ ਜਿੰਨਾ ਵੀ ਪਾ ਸਕਦੇ ਪਾ ਸਕਦੇ ਹੋ। ਅਸੀਂ ਪਿੰਕ ਸਾਲਟ ਯੂਜ਼ ਕਰੀਦਾ, ਇਹ ਇੰਨਾ ਸੋਡੀਅਮ ਇਹ 'ਚ ਘੱਟ ਹੀ ਹੁੰਦਾ, ਇਸ ਕਰਕੇ ਜ਼ਿਆਦਾ ਪਾਉਣਾ ਪੈਂਦਾ। ਹੁਣ ਇਹਦੇ ਵਿੱਚ ਨਮਕ ਪਾਉਣ ਦਾ ਫਾਇਦਾ ਇਹ ਆ ਕਿ ਆਪਣਾ ਪਿਆਜ਼ ਬਹੁਤ ਜਲਦੀ ਪਾਣੀ ਛੱਡ ਜੂਗਾ ਤੇ ਤੜਕਾ ਆਪਣਾ ਬੜੀ ਆਸਾਨੀ ਨਾਲ ਜਲਦੀ ਹੋ ਜਾਊਗਾ। ਹੁਣ ਆਪਾਂ ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਹਾਂਜੀ ਦੋਸਤੋ, ਪਿਆਜ਼ ਆਪਣਾ ਭੁੱਜ ਗਿਆ। ਹੁਣ ਆਪਾਂ ਇਹ 'ਚ ਹਲਦੀ ਪਾਵਾਂਗੇ। ਕਰੀਬ ਪੌਣਾ ਚਮਚ ਆਪਾਂ ਹਲਦੀ ਦਾ ਪਾਤਾ। ਦੇਗੀ ਮਿਰਚ ਪਾਵਾਂਗੇ ਇੱਕ ਚਮਚ। ਹਰੀ ਮਿਰਚ ਪਾਵਾਂਗੇ ਇੱਕ ਚਮਚ। ਤੁਸੀਂ ਆਪਣੇ ਟੇਸਟ ਮੁਤਾਬਕ ਵੱਧ ਘੱਟ ਪਾ ਸਕਦੇ ਹੋ। ਦੋਸਤੋ, ਆਪਾਂ ਇੰਨਾ ਕੁ ਸਾਬਤਾ ਧਨੀਆ ਕਰੀਬ ਛੋਟਾ ਇੱਕ ਚਮਚ ਪਾਵਾਂਗੇ। ਇਹ ਜਦੋਂ ਖਾਣੇ ਦੇ ਵਿੱਚ ਆਉਂਦਾ ਨਾ, ਖਾਣ ਲੱਗਿਆਂ ਤੇ ਇਹ ਦਾਣੇ ਜਦੋਂ ਧਨੀਏ ਦਾ ਮੂੰਹ ਚ ਆਉਂਦਾ, ਫੇਰ ਥੋੜਾ ਵੱਖਰਾ ਜਿਹਾ ਨਜ਼ਾਰਾ ਜਿਹਾ ਆਉਂਦਾ। ਤੁਸੀਂ ਜ਼ਰੂਰ ਪਾਇਆ ਕਰੋ, ਪਾ ਕੇ ਦੇਖਿਓ ਟਰਾਈ ਕਰਕੇ। ਹੁਣ ਆਪਾਂ ਟਮਾਟਰ ਪਾਵਾਂਗੇ, ਦੋ ਮੀਡੀਅਮ ਸਾਈਜ਼ ਦੇ ਟਮਾਟਰ ਆਪਾਂ ਕੱਟ ਲਏ। ਦੋਸਤੋ, ਇਹ ਹੁਣ ਆਪਣਾ ਤੜਕਾ ਭੁੱਜ ਗਿਆ, ਤਿਆਰ ਹੋ ਗਿਆ ਬਿਲਕੁਲ। ਤੇ ਆਪਾਂ ਇਹਦੇ ਵਿੱਚੋਂ ਨਾ ਜਿਹੜੇ ਬੇ ਲੀਫ ਪਾਏ ਸੀਗੇ ਆਪਾਂ ਉਹ ਕੱਢ ਦਈਏ ਤੇ ਇਹਨੂੰ ਗ੍ਰਾਈਂਡ ਕਰਨਾ ਆਪਾਂ। ਲਓ ਜੀ ਦੋਸਤੋ, ਆਪਾਂ ਇਹਨੂੰ ਗ੍ਰਾਈਂਡ ਕਰ ਲਿਆ, ਦੇਖੋ ਪੇਸਟ ਬਣ ਗਿਆ, ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮੀਟ ਆਪਾਂ ਉਬਾਲਿਆ ਸੀ ਉਹਦਾ ਪਾਣੀ ਆਪਾਂ ਕੱਢ ਦਿੱਤਾ। ਹੁਣ ਇਹਨੂੰ ਇਹਦੇ ਵਿੱਚ ਪਾ ਕੇ ਭੁੰਨਾਂਗੇ।
ਹਾਂਜੀ, ਆਪਾਂ ਇਹਦੇ ਵਿੱਚ ਥੋੜਾ ਪਾਣੀ ਪਾ ਲਿਆ ਗਰਮ ਕਰਕੇ, ਕਿਉਂਕਿ ਜੇ ਆਪਾਂ ਮੀਟ ਉੱਦਾਂ ਪਾਈਏ ਨਾ ਸਿੱਧਾ ਹੀ ਧੋ ਕੇ, ਫਿਰ ਪਾਣੀ ਉਹ ਮੀਟ ਵਿੱਚੋਂ ਛੱਡ ਦਿੰਦਾ। ਆਪਾਂ ਇਹਨੂੰ ਬੋਇਲ ਕਰ ਲਿਆ ਸੀ। ਬੋਇਲ ਕਰਨ ਕਰਕੇ ਫਿਰ ਇਹਦੇ ਵਿੱਚ ਪਾਣੀ ਨਹੀਂ ਇਹਨੇ ਛੱਡਣਾ, ਤੇ ਅਸੀਂ ਥੋੜ੍ਹਾ ਜਿਹਾ ਗਰਮ ਪਾਣੀ ਇਹਦੇ ਵਿੱਚ ਆਪਾਂ ਤਕਰੀਬਨ ਸੌ ਐਮ ਐਲ ਪਾਣੀ ਪਾ ਲਿਆ। ਹੁਣ ਇਹਦੇ 'ਚ ਭੁੰਨਾਂਗੇ ਇਹਨੂੰ, ਇਹ ਹੁਣ ਥੱਲੇ ਨਹੀਂ ਲੱਗੇਗਾ। ਹੁਣ ਦੋਸਤੋ ਇਹਦੇ ਵਿੱਚ ਆਪਾਂ ਕਸੂਰੀ ਮੇਥੀ ਪਾਵਾਂਗੇ। ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ ਕਿ ਤੜਕੇ 'ਚ ਨਹੀਂ ਭੁੰਨਣੀ ਸਿੱਧੀ, ਫਿਰ ਇਹ ਫਲੇਵਰ ਨਹੀਂ ਪੂਰਾ ਵਧੀਆ ਦਿੰਦੀ ਔਰ ਸਮੈਲ ਵੀ ਉੱਡ ਜਾਂਦੀ ਇਹਦੀ। ਤੇ ਦੂਸਰੀ ਗੱਲ, ਜਿਹੜੇ ਆਪਾਂ ਮਸਾਲੇ ਪੀਸੇ ਸੀ ਭੁੰਨ ਕੇ, ਉਹ ਆਪਾਂ ਹੁਣ ਪਾਵਾਂਗੇ, ਪਹਿਲਾਂ ਨਹੀਂ ਪਾਉਣੇ ਤੜਕੇ 'ਚ। ਲੋ ਜੀ ਦੋਸਤੋ, ਮਟਨ ਆਪਣਾ ਸਾਰਾ ਭੁੱਜ ਗਿਆ ਔਰ ਇਹਨੇ ਤੇਲ ਛੱਡ ਦਿੱਤਾ। ਹੁਣ ਆਪਾਂ ਲੋੜ ਮੁਤਾਬਕ ਇਹਦੇ ਵਿੱਚ ਪਾਣੀ ਪਾਵਾਂਗੇ, ਫਿਰ ਆਪਾਂ ਕਰੀਬ ਸੱਤ ਵਿਸਲਾਂ ਲਵਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਲੋ ਜੀ ਦੋਸਤੋ, ਸੱਤ ਸੀਟੀਆਂ ਲਵਾਤੀਆਂ ਇਹਨੂੰ ਆਪਾਂ। ਗੈਸ ਬਿਲਕੁਲ ਸਲੋ ਕੀਤੀ ਸੀ, ਸੱਤ ਸੀਟੀਆਂ ਲਵਾਤੀਆਂ ਤੇ ਬਿਲਕੁਲ ਤਿਆਰ ਹੋ ਗਿਆ ਤੁਹਾਡਾ ਆਪਣਾ ਮਸਾਲਾ ਮਟਨ। ਹੁਣ ਇਹਨੂੰ ਗਰਮ ਗਰਮ ਸਰਵ ਕਰਦੇ ਹਾਂ ਤੇ ਤੁਸੀਂ ਵੀ ਬਣਾਓ ਦੱਸੇ ਹੋਏ ਤਰੀਕੇ ਦੇ ਨਾਲ, ਤੇ ਫਿਰ ਲਾਈਕ ਕਰਕੇ ਦੱਸੋ, ਲਾਈਕ ਔਰ ਕਮੈਂਟ ਜ਼ਰੂਰ ਕਰ ਲਿਆ ਕਰੋ। ਜਿਨ੍ਹਾਂ ਨੇ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਾਰੇ ਵੀਰ ਭੈਣ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਮਿਲਦੀਆਂ ਰਹਿਣ ਦੇਖਣ ਵਾਸਤੇ। ਅਗਲਾ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।